ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ। ਅਸੀਂ ਰੀਤ ਕ੍ਰੀਏਸ਼ਨਸ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਦੀ ਆਨਲਾਈਨ ਸ਼ਾਪਿੰਗ ਦੇ ਵਿੱਚ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਗਰਮੀ ਚ ਪਾਉਣ ਵਾਲੇ ਸੋਹਣੇ ਸੂਟ। ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਬਲੈਕ ਕਲਰ ਦਾ ਨਿੱਕੀ ਬੂਟੀ ਦਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਪਿਓਰ ਕਾਟਨ ਦੇ ਵਿੱਚ ਇਹ ਸੂਟ ਹੈ। ਬਹੁਤ ਸੋਹਣਾ ਛੋਟੀ ਛੋਟੀ ਬੂਟੀ ਇਹਦੇ ਉੱਪਰ ਬਣੀ ਹੋਈ ਪਿੰਕ ਕਲਰ ਦੀ, ਤੇ ਇਹਦੇ ਨਾਲ ਜਿਹੜੀ ਬਾਟਮ ਹੈ ਉਹ ਗਲੇਸ ਕਾਟਨ ਦੀ, ਪਿੰਕ ਕਲਰ ਦਾ ਬਾਟਮ ਹੈ। ਤੇ ਬਾਟਮ ਦੇ ਉੱਪਰ ਆਪਾਂ ਇਦਾਂ ਪੌਂਚਿਆਂ ਦੇ ਉੱਪਰ ਬਲੈਕ ਤੇ ਆਫ ਵਾਈਟ ਦੇ ਨਾਲ ਇਦਾਂ ਕੱਟ ਵਰਕ ਵਾਲਾ ਜਿਹੜਾ ਵਰਕ ਕਰਵਾਇਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਵਰਕ ਹੈ। ਤੇ ਇਹਦੇ ਵਿੱਚ ਜਿਹੜੇ ਕਲਰ ਹੈ, ਉਹ ਜਿਹੜੀ ਸ਼ਰਟ ਦੇ ਵਿੱਚ ਕਲਰ ਆ, ਸਾਰੇ ਮੈਚਿੰਗ ਕਲਰ ਇਹਦੇ ਨਾਲ ਮੈਚ ਕਰਕੇ ਜਿਹੜੇ ਆਪਾਂ ਬਾਟਮ ਤੇ ਪਾਏ ਆ। ਇਦਾਂ ਦੇ ਆਪਾਂ ਸੇਮ ਮਤਲਬ ਜਿਹੜੇ ਦੋ ਸੂਟ ਹੈ ਜਿਹੜੇ ਰੈਡੀ ਕੀਤੇ ਆ, ਇਹ ਕਿਸੇ ਕਸਟਮਰ ਦੀ ਡਿਮਾਂਡ ਦੇ ਉੱਪਰ ਆਪਾਂ ਸੂਟ ਜਿਹੜੇ ਰੈਡੀ ਕਰਵਾਏ ਆ। ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾਉਣ ਦੇ ਲਈ ਮਤਲਬ ਕਰਵਾਉਣੇ ਹੋਣ ਤਾਂ ਸਾਡੇ ਨਾਲ ਜਿਹੜਾ ਕੰਟੈਕਟ ਨੰਬਰ ਤੇ ਸਾਡੇ ਨਾਲ ਜਿਹੜੀ ਤੁਸੀਂ ਗੱਲ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈ ਆਪਾਂ ਇਹ ਰਿਪੀਟ ਦੇ ਵਿੱਚ ਕਰਵਾਇਆ ਆਪਾਂ ਮਹਿਰੂਨ ਕਲਰ ਦੇ ਵਿੱਚ। ਮਹਿਰੂਨ ਦੇ ਉੱਪਰ ਵੇਲਾਂ ਵਾਲਾ ਇੱਧਰ ਆਫ ਵਾਈਟ ਤੇ ਗ੍ਰੀਨ ਦੇ ਨਾਲ ਜਿਹੜਾ ਵਰਕ ਹੋਇਆ ਵਾ। ਤੁਸੀਂ ਦੇਖ ਸਕਦੇ ਇਦਾਂ ਨੈਕ ਤਿੱਕਰ ਜਿਹੜੀਆਂ ਇਦਾਂ ਕਲੀਆਂ ਬਣੀਆਂ ਹੋਈਆਂ ਤੇ ਸੇਮ ਹੀ ਜਿਹੜਾ ਵਰਕ ਹੈ ਇਦਾਂ ਬਾਜੂ ਦੇ ਉੱਪਰ ਬਣਿਆ ਹੋਇਆ। ਤੇ ਇਹ ਜਿਹੜਾ ਕੱਪੜਾ ਹੈ ਇਹ ਕਾਟਨ ਜੂਟ ਦੇ ਵਿੱਚ ਜਿਹੜਾ ਹੈਗਾ ਮਤਲਬ ਸਟੱਫ ਆ, ਜਿਹਦੇ ਉੱਪਰ ਆਪਾਂ ਇਹ ਵਰਕ ਕਰਵਾਇਆ। ਇਹ ਡਾਰਕ ਮਹਿਰੂਨ ਕਲਰ ਦਾ ਸੂਟ ਹੈ। ਨੈਕਸਟ ਸੂਟ ਜਿਹੜਾ ਹੈ ਇਹ ਲਾਈਟ ਕਲਰ ਹੈ, ਸਕਿਨ ਕਲਰ, ਡਾਰਕ ਸਕਿਨ ਜਿਹਾ ਤੁਸੀਂ ਦੇਖ ਸਕਦੇ ਹੋ। ਘੇਰੇ ਦੇ ਉੱਪਰ ਇਦਾਂ ਕੱਟ ਵਰਕ ਤੇ ਇਦਾਂ ਫਲਾਵਰ ਕਾਰਨਰ ਤੇ ਫਲਾਵਰ ਪਾ ਕੇ ਤੇ ਨਾਲ ਕੱਟ ਵਰਕ ਵਾਲੀ ਵੇਲ ਦੇ ਨਾਲ ਜਿਹੜਾ ਆਪਾਂ ਸਾਰਾ ਘੇਰਾ ਜਿਹੜਾ ਉਹਦੇ ਤੇ ਆਪਾਂ ਇਦਾਂ ਵਰਕ ਕਰਵਾਇਆ। ਇਹ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹਦਾ ਤੁਸੀਂ ਦੇਖ ਸਕਦੇ ਹੋ ਬਾਜੂ ਤੇ ਸੌਰੀ ਜਿਹੜਾ ਵਾਲਾ ਡਿਜ਼ਾਈਨ ਬਣਾ ਕੇ ਆਪਾਂ ਕੱਟ ਵਰਕ ਦੇ ਬਾਜੂ ਤੇ ਜਿਹੜਾ ਵਰਕ ਕਰਵਾਇਆ। ਤੇ ਇਹਦੇ ਨਾਲ ਜਿਹੜਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ, ਬਰਬਰੀ ਜੂਟ ਦੇ ਵਿੱਚ ਜਿਹੜਾ ਦੁਪੱਟਾ ਆਪਾਂ ਰੈਡੀ ਕਰਵਾਇਆ। ਤੁਸੀਂ ਦੇਖ ਸਕਦੇ ਹੋ ਵਰਕ ਵਾਲੇ ਕਲਰ ਜਿਹੜੇ ਆਪਾਂ ਦੁਪੱਟੇ ਦੇ ਵਿੱਚ ਪਾਏ ਆ। ਦੁਪੱਟਾ ਬਹੁਤ ਹੀ ਪਿਆਰਾ ਜਿਹੜਾ ਮਤਲਬ ਟਾਈ ਡਾਈ ਕੀਤਾ ਤੇ ਦੁਪੱਟੇ ਦਾ ਜਿਹੜਾ ਸਟੱਫ ਹੈ ਉਹ ਵੀ ਬਹੁਤ ਪਿਆਰਾ ਹੈ। ਤੁਸੀਂ ਸਾਡੇ ਤੋਂ ਇਦਾਂ ਦੇ ਮਤਲਬ ਸੂਟ ਜਿਹੜੇ ਰੈਡੀ ਕਰਵਾਉਣ ਦੇ ਲਈ ਸਾਡੇ WhatsApp ਦੇ ਉੱਪਰ ਸਕਰੀਨ ਤੇ ਸ਼ੋਅ ਹੋ ਰਹੇ ਜਿਹੜੇ ਨੰਬਰ ਤੇ ਸਾਡੇ ਨਾਲ ਕਾਲ ਤੇ ਤੁਸੀਂ ਗੱਲ ਕਰ ਸਕਦੇ ਹੋ ਤੇ ਸਾਡੇ ਤੋਂ ਇਦਾਂ ਦੇ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਸੂਟ ਜਿਹੜਾ ਇਹ ਆਪਾਂ ਇਹ ਸੂਟ ਦਿਖਾ ਰਹੇ ਹਾਂ ਤੁਹਾਨੂੰ, ਇਹ ਸ਼ਿਮਰ ਦੇ ਵਿੱਚ ਜਿਹੜੇ ਸ਼ਰਟ ਹੋਣਗੇ, ਤੁਸੀਂ ਦੇਖ ਸਕਦੇ ਹੋ ਬਲੂ ਕਲਰ ਦਾ ਜਿਹੜਾ ਇਹ ਸ਼ਰਟ ਹੈ ਤੇ ਇਹ ਜਿਹੜੇ ਗਰਮੀ ਚ ਪਾਉਣ ਲਈ ਇਹ ਮਤਲਬ ਬਹੁਤ ਹੀ ਕੂਲ ਜਿਹਾ ਜਿਹੜਾ ਸਟੱਫ ਹੋਏਗਾ ਤੇ ਨਾਲ ਜਿਹੜੀ ਇਹਦੀ ਬਾਟਮ ਹੈ ਉਹ ਮਸਲੀਨ ਦਾ ਰਹੇਗਾ। ਇਹ ਵੀ ਕਿਸੇ ਕਸਟਮਰ ਦੀ ਚੁਆਇਸ ਅਨੁਸਾਰ ਆਪਾਂ ਇਹਦੇ ਬਾਟਮ ਦੇ ਉੱਪਰ ਇਦਾਂ ਸ਼ਰਟ ਨਾਲ ਦੇ ਹੀ ਕਲਰ ਪਾ ਕੇ ਤੇ ਪੌਂਚੇ ਤੇ ਜਿਹੜੀ ਵਰਕ ਕੀਤਾ ਹੋਇਆ ਹੈ, ਬਹੁਤ ਪਿਆਰਾ ਵਰਕ ਹੈ। ਤੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਸਾਨੂੰ ਆਪਣੀ ਚੁਆਇਸ ਦੇ ਅਨੁਸਾਰ ਦੁਪੱਟਾ ਦੱਸ ਕੇ ਅਸੀਂ ਦੁਪੱਟਾ ਵੀ ਤੁਹਾਨੂੰ ਸੂਟ ਦੇ ਨਾਲ ਰੈਡੀ ਕਰਵਾ ਕੇ ਦੇਵਾਂਗੇ। ਤੇ ਸਾਡੇ ਤੋਂ ਸੂਟ ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਤੇ ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਤੋਂ ਸੂਟ ਜਿਹੜੇ ਇਹ ਬਾਈ ਕਰ ਸਕਦੇ ਹੋ। ਤੇ ਇਸੇ ਸਟੱਫ ਦੇ ਵਿੱਚ ਜਿਹੜੇ ਕਲਰ ਹੋਣਗੇ ਉਹ ਤੁਹਾਨੂੰ ਮੈਂ ਦਿਖਾ ਰਹੀ ਨੈਕਸਟ ਜਿਹੜਾ ਸੂਟ ਹੈ, ਇਹ ਵੀ ਉਸੇ ਸਟੱਫ ਦੇ ਵਿੱਚ ਮਸਲੀਨ ਦੇ ਵਿੱਚ ਜਿਹੜੇ ਹੈ, ਸ਼ਿਮਰ ਮਸਲੀਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਕਲਰ ਹੈ ਮਹਿਰੂਨ ਤੇ ਨਾਲ ਇਦਾਂ ਪਲੇਨ ਬਾਟਮ ਰਹੇਗਾ। ਤੇ ਸ਼ਰਟ ਦਾ ਜਿਹੜਾ ਪ੍ਰਿੰਟਿੰਗ ਆ, ਬਹੁਤ ਪਿਆਰੀ ਪ੍ਰਿੰਟਿੰਗ ਆ ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਕਲਰ ਹੈ, ਇਹ ਗਰਮੀ 'ਚ ਪਾਉਣ ਲਈ ਬਹੁਤ ਸੂਟੇਬਲ ਜਿਹੜਾ ਕਲਰ ਰਹੇਗਾ। ਨੈਕਸਟ ਕਲਰ ਹੈ ਜਿਹੜਾ, ਇਹ ਵੀ ਮਹਿਰੂਨ ਕਲਰ ਦੇ ਵਿੱਚ ਹੀ ਹੈ, ਪਰ ਇਹਦੀ ਡਿਜ਼ਾਈਨਿੰਗ ਉਹਦੇ ਨਾਲ ਥੋੜੀ ਜਿਹੀ ਚੇਂਜ ਰਹੇਗੀ। ਤੇ ਤੁਸੀਂ ਇਹਨਾਂ ਦੀ ਬਾਟਮ ਤੇ ਜੇ ਆਪਦੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਡਿਜ਼ਾਈਨ ਭੇਜ ਕੇ ਤੁਸੀਂ ਸਾਡੇ ਤੋਂ ਮਤਲਬ ਸੇਮ ਵਰਕ ਵੀ ਕਰਵਾ ਸਕਦੇ ਹੋ। ਇਹ ਬਹੁਤ ਹੀ ਪਿਆਰਾ ਕਲਰ ਪਰਪਲ ਸ਼ੇਡ ਹੈ। ਪਰਪਲ ਦੇ ਉੱਪਰ ਲਾਈਟ ਲੈਮਨ ਕਲਰ ਨਾਲ ਜਿਹੜਾ ਡਿਜ਼ਾਈਨਿੰਗ ਹੋਈ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਦੁਪੱਟੇ ਦਾ, ਸੌਰੀ, ਸ਼ਰਟ ਦਾ ਤੇ ਬਾਟਮ ਦਾ ਜਿਹੜਾ ਸਟੱਫ ਹੋਏਗਾ, 2.5-2.5 ਮੀਟਰ ਦੀ ਕੱਟ ਹੋਏਗੀ। ਤੇ ਇਹਨਾਂ ਦੇ ਥੱਲੇ, ਸ਼ਰਟ ਦੇ ਥੱਲੇ ਤੁਸੀਂ ਲਾਈਨਿੰਗ ਲਾ ਸਕਦੇ ਹੋ ਤੇ ਬਾਟਮ ਨੀਚੇ ਲਾਈਨਿੰਗ ਲਾਉਣ ਦੀ ਮਤਲਬ ਜ਼ਰੂਰਤ ਨਹੀਂ ਹੈਗੀ। ਤੇ ਗਰਮੀ ਚ ਪਾਉਣ ਲਈ ਬਹੁਤ ਸੌਫਟ ਜਿਹੜੇ ਹੈਗੇ ਆ ਸੂਟ ਹੈ। ਇਹ ਨੈਕਸਟ ਸੂਟ ਜਿਹੜਾ ਦਿਖਾ ਰਹੇ ਆ, ਇਹਦੀ ਡਿਜ਼ਾਈਨਿੰਗ ਜਿਹੜੀ ਬਹੁਤ ਪਿਆਰੀ ਹੈ, ਤੁਸੀਂ ਦੇਖ ਸਕਦੇ ਹੋ ਫਲਾਵਰ ਪ੍ਰਿੰਟਿੰਗ ਹੋਈ ਵੀ ਇਹਦੇ ਵਿੱਚ। ਤੇ ਇਹ ਸ਼ਿਮਰ ਦੇ ਸ਼ਰਟ ਹੋਣ ਕਰਕੇ ਨਾ ਵਿੱਚੋਂ ਹਲਕਾ ਜਿਹਾ ਗੋਲਡਨ ਕਲਰ ਦਾ ਜਿਹੜਾ ਸ਼ਾਈਨ ਵੀ ਦੇ ਰਹੇ ਆ ਸ਼ਰਟ ਜਿਹੜੀ ਇਹ। ਤੇ ਇਹਦੇ ਨਾਲ ਇਹ ਵਾਲਾ ਬਾਟਮ ਰਹੇਗਾ ਪਰਪਲ ਸ਼ੇਡ ਦਾ। ਤੇ ਇਹਨਾਂ ਅੱਜ ਦੀ ਵੀਡੀਓ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਇਆ ਹੋਵੇ, ਉਹਦਾ ਇੱਕ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਸਕਰੀਨ ਉੱਤੇ ਦਿੱਤੇ ਹੋਏ ਨੰਬਰ ਦੇ ਉੱਪਰ ਸਾਨੂੰ ਸੈਂਡ ਕਰਕੇ ਸਾਡੇ ਨਾਲ ਕਾਲ ਜਾਂ ਮੈਸੇਜ ਤੇ ਤੁਸੀਂ ਗੱਲ ਕਰਕੇ ਆਰਡਰ ਬੁੱਕ ਕਰ ਸਕਦੇ ਹੋ। ਤੇ ਅਦਰ ਜੇ ਤੁਸੀਂ ਸਾਡੇ ਤੋਂ ਸੂਟ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਮਾਪ ਦੱਸ ਕੇ ਸਾਡੇ ਤੋਂ ਸੂਟ ਸਟਿਚ ਕਰਵਾ ਕੇ ਵਿਦ ਦੁਪੱਟਾ ਰੈਡੀ ਕਰਵਾ ਕੇ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਸੂਟ ਇਦਾਂ ਹੀ ਆਲ ਓਵਰ ਸਾਡੇ ਤੋਂ ਖਰੀਦਣਾ ਚਾਹੁੰਦੇ ਤਾਂ ਤੁਹਾਨੂੰ ਅਸੀਂ ਅਨਸਟਿਚ ਸੂਟ ਵੀ ਜਿਹੜਾ ਵਿਦ ਪਾਰਸਲ ਤੁਹਾਡੇ ਤੱਕ ਅਸੀਂ ਪਹੁੰਚਦਾ ਕਰ ਦੇਵਾਂਗੇ।
ਤੇ ਜਿਹੜੀ ਮਤਲਬ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਸਾਡੇ ਚੈਨਲ ਰੀਤ ਕ੍ਰੀਏਸ਼ਨ ਦੇ ਨਾਲ ਜੁੜੇ ਰਹਿਣਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ। ਧੰਨਵਾਦ, ਰੱਬ ਰਾਖਾ।